ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਟੂਟੋ ਮਿਆਰਾ ਤੇ ਮੈਂਗਰੋਵਾਲ ਦੇ ਰਸਤੇ ਵਿੱਚ ਸਥਿਤ ਲੁੱਕ ਪਲਾਂਟ ਵਿਖੇ ਚੋਰਾਂ ਵੱਲੋਂ ਬੀਤੀ ਰਾਤ ਲੱਖਾਂ ਰੁਪਏ ਦਾ ਸਮਾਨ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਲਾਂਟ ਦੇ ਮਾਲਕ ਸੰਜੀਵ ਅਗਰਵਾਲ ਨੇ ਦੱਸਿਆ ਕਿ ਉਹਨਾਂ ਵੱਲੋਂ ਪਲਾਂਟ ਵਿੱਚ ਸੁਰੱਖਿਆ ਵਿਵਸਥਾ ਪੂਰੀ ਕੀਤੀ ਗਈ ਹੈ ਤੇ ਇਸ ਸਭ ਦੇ ਬਾਵਜੂਦ ਵੀ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਉਹ ਦੋ ਹਜ਼ਾਰ ਗਿਆਰਾਂ ਤੋਂ ਪਲਾਂਟ ਚਲਾ ਰਹੇ ਹਨ ਤੇ ਇਸ ਤੋਂ ਪਹਿਲਾਂ ਕਦੇ ਵੀ ਉਹਨਾਂ ਦੇ ਪਲਾਂਟ ਤੇ ਚੋਰੀ ਨਹੀਂ ਹੋਈ। ਉਹਨਾਂ ਕਿਹਾ ਕਿ ਇਸ ਚੋਰੀ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ, ਜਿਸ ਬਾਰੇ ਉਹਨਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਧਰ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਤੇ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਅੱਜ ਤਾਈਂ ਮੇਰੇ ਇਸ ਪਲਾਂਟ ਦੇ ਉੱਤੇ ਕਦੀ ਵੀ ਕੋਈ ਮੰਦਭਾਗੀ ਘਟਨਾ ਨਹੀਂ ਵਾਪਰੀ।
ਜੀ।
ਕੱਲ੍ਹ ਰਾਤੀ ਪਈ, ਅਸੀਂ ਤਿੰਨ ਚਾਰ ਦਿਨ ਪਹਿਲਾਂ ਇੱਥੇ ਪਲਾਂਟ ਤੇ ਆਏ ਸੀ ਤਾਂ ਪਲਾਂਟ ਬਿਲਕੁਲ ਠੀਕ ਸੀਗਾ। ਪਿਛਲੇ ਸਾਲ ਮੈਂ ਸਾਰੇ ਕੰਮ ਆਪਣੇ ਮੁਕਾ ਕੇ ਇਹ ਪਲਾਂਟ ਨੂੰ ਨਾ ਆਫ ਕਰਤਾ ਸੀਗਾ ਕਿ ਸਰਕਾਰ ਦੇ ਕੋਲ ਹਜੇ ਕੰਮ ਨਹੀਂ ਹੈਗੇ ਮੇਰੇ ਇਸ ਏਰੀਏ ਦੇ ਵਿੱਚ ਲੁੱਕ ਪਾਉਣ ਦੇ।
ਜੀ। ਜੀ। ਜੀ।
ਇਸ ਕਰਕੇ ਮੈਂ ਬਹੁਤ ਜ਼ਿਆਦਾ ਲੈਸ ਰੇਟਾਂ ਤੇ ਨਾ ਕੰਮ ਪਾਉਂਦੇ ਹੋਏ ਆਪਣਾ ਕੰਮ ਚਲਾਉਣ ਦੇ ਲਈ ਇਹਨੂੰ ਕੰਮ ਨੂੰ ਰੋਕ ਲਿਆ ਸੀਗਾ।
ਜੀ।
ਪਰ ਕੱਲ੍ਹ ਰਾਤੀ ਪਈ ਕੁਛ ਅਣਪਛਾਤੇ ਚੋਰਾਂ ਨੇ ਆ ਕੇ ਮੇਰੇ ਪਲਾਂਟ ਦੇ ਕੰਪਿਊਟਰ ਰੂਮ ਦੇ ਵਿੱਚੋਂ, ਜਿਹੜਾ ਕਿ ਸਾਡਾ ਸਾਰੇ ਪਲਾਂਟ ਨੂੰ ਆਪਰੇਟ ਕਰਦਾ ਵਾ, ਉਹਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਚੋਰੀ ਕਰਕੇ, ਜਿੱਦਾਂ ਕਿ ਤਾਂਬੇ ਦਾ ਸਮਾਨ ਹੁੰਦਾ ਵਾ, ਵਿੱਚ ਡਿਮਰ ਲੱਗੇ ਹੋਏ ਸੀਗੇ, ਹੋਰ ਬਹੁਤ ਸਾਰਾ ਸਮਾਨ ਸੀ ਵਿੱਚ, ਐਕਸਲ ਵਗੈਰਾ ਸੀ ਵਿੱਚ, ਪਲਾਂਟ ਆਪਰੇਟਰ ਦਾ ਬਹੁਤ ਸਮਾਨ ਹੁੰਦਾ ਪਿਆ, ਉਹ ਸਾਰਾ ਚੋਰੀ ਕਰਕੇ ਲੈ ਗਏ ਆ।
ਜੀ। ਜੀ।
ਸਾਨੂੰ ਸਮਝ ਨਹੀਂ ਲੱਗੀ ਹੈਗੀ। ਅਸੀਂ ਆ ਕੇ ਸਵੇਰ ਦੇ ਬੈਠੇ ਆ, ਉਹਨਾਂ ਨੇ ਆ ਕੇ ਪਲਾਂਟ ਦੇ ਕੰਪਿਊਟਰ ਦਾ ਏਸੀ ਪੱਟ ਕੇ ਅੰਦਰ ਜਾ ਸਕੇ ਆ।
ਜੀ।
ਸਾਨੂੰ ਤਾਂ ਇਹ ਸਮਝ ਨਹੀਂ ਆ ਰਹੀ, ਜਾਂ ਤਾਂ ਇਹ ਕੋਈ ਬੰਦਾ ਬਹੁਤ ਦਿਨਾਂ ਤੋਂ ਇੱਥੇ ਰੇਕੀ ਕਰ ਰਿਹਾ ਸੀ। ਮੇਰੇ ਪਲਾਂਟ ਤੇ ਕੁੱਤਾ ਵੀ ਹੈ ਰੱਖਿਆ ਆ, ਪਲਾਂਟ ਤੇ ਮੇਰੇ ਚੌਕੀਦਾਰ ਵੀ ਆ, ਪਰ ਸਮਝੋਂ ਬਾਹਰ ਹੋ ਗਈ ਗੱਲ ਸਾਰਿਆਂ ਨੂੰ। ਰਾਤੀ ਇੰਨੀ ਜ਼ਿਆਦਾ ਗੂੜ੍ਹੀ ਨੀਂਦ ਕਿਵੇਂ ਆ ਗਈ, ਕਿੱਦਾਂ ਹੋ ਗਈ? ਪਲਾਂਟ ਤੇ ਕੈਮਰੇ ਲੱਗੋ, ਸਾਰੇ ਕੈਮਰੇ ਵੀ ਆਫ ਕਰ ਦਿੱਤੇ, ਆਫ ਹੋ ਗਏ। ਮੈਨੂੰ ਸਵੇਰੇ ਸਾਢੇ ਛੇ ਵਜੇ ਮੇਰੀ ਚੌਂਕੀਦਾਰ ਦਾ ਟੈਲੀਫੋਨ ਆਇਆ, ਜਿਹੜੇ ਚੌਂਕੀਦਾਰ ਆ ਕਿ ਬਾਊ ਜੀ, ਅਸੀਂ ਹੁਣ ਪਲਾਂਟ ਤੇ ਸਵੇਰੇ ਉੱਠ ਕੇ ਚੱਕਰ ਮਾਰਨ ਗਏ ਆ ਤੇ ਇੱਥੇ ਪਲਾਂਟ ਤੇ ਚੋਰੀ ਹੋ ਚੁੱਕੀ ਆ। ਪਰ ਕਹਿੰਦੇ ਜਦੋਂ ਰਾਤੀ ਅਸੀਂ ਸਾਢੇ ਨੌ ਦਸ ਵਜੇ ਚੱਕਰ ਮਾਰਿਆ, ਉਦੋਂ ਕੋਈ ਗੱਲਬਾਤ ਨਹੀਂ ਸੀ, ਉਦੋਂ ਬਿਲਕੁਲ ਸਭ ਠੀਕ ਠਾਕ ਸੀਗਾ। ਹਾਂਜੀ, ਪੁਲਿਸ ਨੂੰ ਇਨਫੋਰਮ ਕਰਤਾ। ਪੁਲਿਸ ਦੇ ਏਐਸਆਈ ਮਿਸਟਰ ਸ਼੍ਰੀ ਦਲਜੀਤ ਸਿੰਘ ਜੀ ਆਏ ਸੀਗੇ, ਉਹ ਆ ਕੇ ਸਾਰੀ ਰਿਪੋਰਟ ਲਿਖ ਕੇ ਲੈ ਗਏ ਆ। ਉਹਨਾਂ ਨੇ ਸਾਨੂੰ ਇਹੀ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ ਇਹਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ, ਆਲੇ ਦੁਆਲੇ ਦੇ ਕਬਾੜੀਆਂ ਦੇ ਕੋਲੋਂ ਪਤਾ ਕਰਾਂਗੇ, ਕਿਸੇ ਦੇ ਕੋਲ ਕੋਈ ਮਾਲ ਤਾਂ ਨਹੀਂ ਵਿਕਿਆ।